Hello and welcome guys, I hope ਤੁਸੀਂ ਸਾਰੇ ਘੈਂਟ ਹੋਵੋਗੇ। ਗਾਇਜ਼ ਆਪਾਂ ਵੀ ਬੜੇ ਘੈਂਟ ਆ। ਤੇ ਗਾਇਜ਼ ਆਪਣੇ ਅੱਜ ਮੱਕੀ ਵਾਲੀ ਮਸ਼ੀਨ ਚੱਲ ਰਹੀ ਆ ਤੇ ਇੰਟਰੋ ਮੈਂ ਬਾਅਦ ਚੋਂ ਬਣਾ ਰਿਹਾ ਤੇ ਜਾ ਕੇ ਦੇਖਦੇ ਹਾਂ, ਅੱਜ ਚੈੱਕ ਕਰਦੇ ਆ। ਛੇ ਵਜੇ ਦੀ ਮਸ਼ੀਨ ਆ ਰਹੀ ਆ ਤੇ ਹੁਣ ਚੱਲਦੇ ਆਪਾਂ ਗਾਇਜ਼ ਖੇਤ ਤੇ ਟਰੈਕਟਰ ਲੈ ਕੇ ਅੱਠ ਸੌ ਪਚਵੰਜਾ।
ਉਹ
ਤੇ ਹੁਣ ਆਪਾਂ ਜਾ ਰਹੇ ਆ ਚਾਰ ਵਾਲੀ ਮਸ਼ੀਨ ਕੋਲ।
ਤੇਰੀ
ਸਵਰਾਜ ਮਗਰ ਟਰਾਲੀ ਪਾਣੀ ਇੱਕ ਪਾਣੀ ਆਪਾਂ ਨੇ ਮਹਿੰਦਰੇ ਪੰਜ ਸੌ ਪਝੱਤਰ ਮਗਰ। ਇਹਨੂੰ ਚਲਾ ਲਾ ਯਾਰ, ਟੰਗ ਰੱਖੇ ਨੂੰ ਹੀ ਹਾਂ ਓਏ, ਕਰ ਫਿਰ ਕਨੈਕਟ ਮੇਰਾ ਨਾ ਕਰ ਲਾ, ਨਹੀਂ ਜੇ ਨਹੀਂ
ਚਲਾਉਂਦੇ ਆ। ਫੋਨ ਤਾਂ ਘਰੇ ਪਿਆ ਮੇਰਾ।
ਐਂ ਕਰਾ ਲਾ, ਚਿੱਪ ਨਹੀਂ ਪੈਂਦੀ ਹੈਗੀ ਇਹ ਚ।
ਚਿੱਪ ਕਿੱਥੋਂ ਆਉਣਾ ਹੈਗੀ ਤੇਰੇ ਕੋਲ?
ਚੱਲ ਫਿਰ ਅੱਗੇ ਜਾ ਕੇ ਤੁਹਾਨੂੰ ਦੱਸਦੇ ਆਂ ਗਾਇਜ਼ ਕੀ ਹਾਲ ਚਾਲ ਬਣਿਆ ਆਪਣਾ। ਦੇਖਦੇ ਆ ਉੱਥੇ ਜਾ ਕੇ ਕਿਹੜੀ ਕਿਹੜੀ ਮਸ਼ੀਨ ਆਈਆਂ ਨੇ। ਆਧਾਰ ਕਾਰਡ ਦੀ ਤੇਰੇ ਵੀ ਖਿਲਾ ਲਾਂਗੇ, ਲੈ ਜਾ ਮਾਰਾ ਨਹੀਂ। ਚੱਲ ਜੀ, ਚੱਲਦੀ ਪਈ ਵੇ ਮਸ਼ੀਨ। ਮੌਸਮ ਵੀ ਬੜਾ ਘੈਂਟ ਆ ਗਾਇਜ਼ ਅੱਜ ਤੇ ਦਿਨ ਵੀ ਬੜਾ ਘੈਂਟ ਅੱਜ। ਬਾਕੀ ਆਪਣੀ ਲੇਬਰ ਆਪਣੇ ਲਾਈ ਹੋਈ ਆ ਉਰੇ, ਐਨ ਵੜਦੀ ਆ ਇਹ। ਆਪਾਂ ਹੁਣ ਖੜਾਨੇ ਆਪਾਂ ਟਰੈਕਟਰ ਆਪਣੇ ਵਾਲਾ ਸਵਰਾਜ ਅੱਠ ਸੌ ਪਚਵੰਜਾ, ਇਹਨੂੰ ਲਾਉਂਦੇ ਆ ਸਾਈਡ ਤੇ ਤੇ ਮਹਿੰਦਰਾ ਘਰਾਂ ਲੈ ਕੇ ਚੱਲਦੇ ਆ। ਇਹਦੀ ਛਾਤਰੀ ਬਾਹਲੀ ਉੱਚੀ ਆ।
ਲੈ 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 ਲੈ, ਉਹ ਗੇਰਤਾ ਗੇਰਤਾ। ਚੱਲ ਰਹੀ ਮਸ਼ੀਨ। ਆ ਟਰਾਲੀ ਬਹੁਤ ਟਾਈਮ ਤੋਂ ਭਰਿਆ ਪਈ ਆ।
ਆ ਚੱਲੀਏ, ਚੱਲੀਏ ਆ ਮੁੰਡਾ ਘਰ ਨੂੰ ਚੱਲਦੇ ਆ ਹੁਣ ਆਪਾਂ। ਚਾਚਾ ਉਹ ਪਾਲੀ ਟਰਾਲੀ ਜੀ, ਉਹ ਟਰਾਲੀ ਪਾ ਲਾ। ਹਾਂ ਹਾਂ, ਉੱਥੇ ਜੇ ਖੜਾ ਦੀ ਕੱਢ ਕੇ ਇਹਨੂੰ, ਉਹ ਪਾਣਗੇ ਫਿਰ ਜਮਾ ਭਰ ਗਈ। ਚੱਲ ਚੱਲੀ ਆ ਜਾ। ਆਪਾਂ ਨੇ ਪਾਲੇ ਤੇ ਹੁਣ ਚੱਲਦੇ ਆਪਾਂ ਖੇਤ। ਉਹ ਆ ਇੱਥੇ ਪਾਣੀ ਆਪਾਂ ਨੇ ਸਾਰਾ ਚਾਰ ਤੇ ਟਰਾਲੀ ਆਪਣੀ ਆਹ ਗੇਟ 'ਚ ਬੈਗ ਲੱਗਦੀ ਆ ਇੱਧਰੋਂ ਟੇਢੀ ਜੀ ਕਰਕੇ। ਤੇ ਹੁਣ ਹਲ ਮਾਰ ਕੇ ਆਨੇ ਆ ਉੱਥੇ, ਲੀਕਾ ਬਣਾ ਕੇ ਆਨੇ ਆ, ਮੀਂਹ ਦੀ ਤਿਆਰੀ ਆ। ਤੇ ਲੈ ਵੀ ਮਿੱਤਰੋ, ਲੈ ਕੇ ਬਾਬੇ ਦਾ ਨਾਮ ਚੱਲੀਏ। ਤਾਂ ਮੀਟਰ ਨੂੰ ਪਤਾ ਨਹੀਂ ਕੀ ਹੋ ਰਿਹਾ, ਫੁੱਲ ਦੱਸੀ ਜਾਂਦਾ। ਮੰਨ ਰਹੇ ਤੇ ਦੱਸੋ ਕਿਹੜਾ ਫੁੱਲ ਚਾਰਜ ਕਰ ਦਾਂਗਾ। ਮੀਂਹ ਤਾਂ ਆ ਗਿਆ ਗਾਇਜ਼। ਤੇ ਮੈਂ ਹੁਣ ਚੱਲਦਾ ਘਰੇ।
ਮੀਂਹ ਦੀ ਤਿਆਰੀ ਤਾਂ ਹੋ ਗਈ ਆ, ਆ ਗਿਆ ਮੀਂਹ ਤੇ ਆਪਾਂ ਰੋਕਣਾ ਨਹੀਂ ਕੰਮ, ਮੀਂਹ ਦੇ ਵਿੱਚ ਹੀ ਚੱਲਣਾ ਅੱਜ, ਜੋ ਮਰਜ਼ੀ ਹੋ ਜੇ ਚਾਰ ਪਾ ਕੇ ਹਟਾਂਗੇ। ਜੇ ਸਾਨੂੰ ਪਾਣੀ ਫੁੱਲ ਛੱਡਣਾ ਪਵੇ ਰੋਟਾਵੇਟਰ ਪਾ ਲਿਆਵਾਂਗੇ ਮਗਰ, ਐਂ ਚਲਾਵਾਂਗੇ ਸਿੱਧੀ। ਬਾਕੀ ਮਸ਼ੀਨ ਆਪਣੀ ਫੋਰ ਬਾਈ ਫੋਰ ਆ, ਕੋਈ ਟੈਂਕਰ ਕੋਈ ਪਰਵਾਹ ਨਹੀਂ। ਟਰੈਕਟਰਾਂ ਨੂੰ ਆਪਾਂ ਚਾਹੇ ਮੇਰੇ ਵਾਲੇ ਟਰੈਕਟਰ ਤੇ ਘਰਾਂ ਟੋਚਨ ਪਿਆ, ਉਹ ਚੱਕ ਕੇ ਆਪਾਂ ਪਾਵਾਂਗੇ, ਫਿਰ ਦੇਖਦੇ ਆ ਗੱਲਬਾਤ।
ਕਰੋ ਭੁੰਨ ਕੇ ਖਾਣੇ ਵਾਲੀ।
ਮੀਂਹ ਮੀਂਹ ਪੈ ਰਿਹਾ ਹੈ, ਦੇਖੀ ਫਿਰ ਚੱਲਦੇ ਆਪਾਂ, ਹਟਣਾ ਨਹੀਂ ਹੈਗਾ ਨਾ, ਕੰਮ ਪੂਰਾ ਭਖਾਈ ਰੱਖਣਾ।
ਹੋਰ ਫਿਰ ਵੀ ਨਹੀਂ ਨਹੀਂ ਹਟਦੇ ਅਸੀਂ। ਨਹੀਂ ਵੀਰੇ ਨਹੀਂ।
ਗਾਇਜ਼ ਹੁਣ ਆਪਾਂ ਚੱਲਦੇ ਆ ਮਸ਼ੀਨ ਕੋਲ, ਮਸ਼ੀਨ ਟਰਾਲੀ ਭਰ ਰਹੀ ਆ ਆਪਣੀ। ਤੇ ਗਾਇਜ਼ ਅੱਜ ਹਨੇਰਾ ਆਇਆ ਜ਼ਿਆਦੇ ਹੋ ਰਿਹਾ, ਤਾਂ ਕਰਕੇ ਵੀਡੀਓ ਆਪਣੀ ਥੋੜੀ ਜਿਹੀ ਬਲੈਕ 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 ਜੀ ਆ ਰਹੀ ਆ। ਕੋਈ ਕੋਈ ਚੱਕਰ ਨਹੀਂ। ਜਿਹੜੀ ਚੱਲ ਰਹੀ ਆ, ਜਿਹੜਾ ਟਰੈਕਟਰ ਆ ਉਹਦਾ ਫੋਰ ਬਾਈ ਫੋਰ ਆ ਤੇ ਨਵਾਂ ਲਿਆਤਾ ਹੋਇਆ JOHANDEERE ਫੋਰ ਬਾਈ ਫੋਰ।
ਨਵਾਂ ਲਿਆਂਦਾ ਹੋਇਆ ਜੌਂਡੀਅਰ। ਹਾਂ, ਬਸ ਇਹਨੇ ਯਾਰ
ਇਹਨਾਂ ਨੇ ਥੋੜੀ ਜਿਹੀ ਇੱਕ ਗਲਤੀ ਕਰੀ ਆ ਨਾ, ਮਸ਼ੀਨ ਜਿਹੜੀ ਬੜੀ ਲੈ ਲੈਂਦੇ ਨਾ, ਚਾਰ ਖੁੱਡ ਵਾਲੀ ਫਿੱਟ ਕਰਾ ਲੈਂਦੇ ਪਿੱਛੇ, ਫੇਰ ਕੰਮ ਸੈੱਟ ਰਹਿਣਾ ਸੀ।
ਮਸ਼ੀਨ ਛੋਟੀ ਆ, ਨਾਲੇ ਉਹ ਟੋਕਰੀ ਵਾਲੀ ਟੋਕਰੀ ਵਾਲੀ
ਹਾਂ, ਨਾਲੇ ਟੋਕਰਾ ਉੱਪਰ ਭਰਦਾ। ਤੇ ਜਿਹੜੀ ਉਹ ਗਾਇਜ਼ ਮੈਨੂੰ ਲੱਗਦਾ ਸੱਤ ਅੱਠ ਮਤਲਬ ਤਿੰਨ ਕੁ ਮਿੰਟ ਚ ਟਰਾਲੀ ਭਰਦੀ ਆ ਸ਼ਾਇਦ ਉਹ, ਤਿੰਨ ਚਾਰ ਮਿੰਟ ਚ।
ਉਹ ਲਾ ਦਿਓ ਗਾਣੇ।
ਮੈਂ ਭਾਈ ਏ ਆਹ ਦੇਖੋ ਚੱਲ ਰਹੀ ਹੈ ਨਾ ਫੁੱਲ।
ਕੱਟ ਕੇ ਨੀ ਨੀ ਬੱਲੀਏ ਜਾਈ ਅੱਜ ਦਾ ਦੁਪਹਿਰਾ ਕੱਟ ਕੇ ਨੀ, ਨੀ ਬੱਲੀਏ ਜਾਈ ਅੱਜ ਦਾ ਦੁਪਹਿਰਾ ਕੱਟ ਕੇ ਨੀ। ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਪੰਡਾਰੀ ਭਾਰੀ ਨੇ ਜੇ ਤੱਕ ਨਹੀਂ ਨਿਭਦੀ, ਹੁਣ ਛੱਡ ਦੇ ਵੈਰ ਨੇ, ਛੱਡ ਦੇ ਵੈਰ ਨੇ, ਯਾਰੀ ਜੇ ਤੱਕ ਨਹੀਂ ਨਿਭਦੀ।
ਸਾਰੀ ਦੁਨੀਆ ਵੈਰੀ ਹੋ ਗਈ, ਅੱਖਾਂ ਜੱਟਾਂ ਦੀਆਂ ਲੜੀਆਂ, ਆਉਂਦਾ ਜਾਂਦਾ ਦੇਖ ਤੈਨੂੰ ਆਂਢ।
ਸਿੰਘ ਆਪ ਤਰੀਕਾ।
ਬਰੀ ਕਰਾ ਲਓ ਆਪੇ, ਮੈਂ ਲੰਡਨੋਂ ਵਕੀਲ ਸੱਦ ਕੇ ਬਰੀ ਕਰਾ ਲਓ।
ਗੋਰੇ ਰੰਗ ਨੇ ਹਾਣੀ ਨੀ ਕੁੰਡੀਆਂ ਦੇ ਸਿੰਘ ਅੜ ਗਏ ਹੁਣ ਮਿੱਤਰੂ ਬੜੇ ਮੇ, ਉਹ ਮਿੱਤਰੂ ਬੜੇ ਮੇ ਖਾਣੀ ਨੀ ਕੁੰਡੀਆਂ ਦੇ ਸਿੰਘ ਅੜ ਗਏ, ਮਿੱਤਰੂ ਬੜੇ ਮੇ।
ਬੱਲੇ ਬੱਲੇ ਬੱਲੇ।
ਟਰੈਕਟਰ ਲੈ ਕੇ ਆਣਾ ਗਾਇਜ਼ ਮੈਂ, ਮੈਨੂੰ ਪੱਕਾ ਪਤਾ ਹੁੰਦਾ ਟਰਾਲੀ ਅੜੂਗੀ ਉਰੇ, ਅੜੂਗੀ ਉਹ। ਹਾਂ,
ਗੱਲ ਸੁਣ ਲੈ ਵੇ ਮੇਰਾ ਸਾਹ ਸੰਗ ਮੁੱਕਦਾ ਜਾਵੇ, ਚੋਰ ਗੱਭਰੂ ਹੋ ਗਿਆ ਮੱਖਣਾ, ਮੈਨੂੰ ਡਰ ਵੇ ਮੱਖਣਾ, ਮੈਨੂੰ ਡਰ ਵੇ ਕੱਲੀ ਨੂੰ ਆਵੇ।
ਉਹ ਤੋਂ ਬਚ ਕੇ ਰਹੀ, ਨੇੜੇ ਹੋਣ ਨਾ ਦਈ ਨੀ ਸਭ ਜਾਣਦੀ ਏ। ਉਹ ਤੋਂ ਬਚ ਕੇ ਰਹੀ ਦਈ ਨੀ ਸਭ ਜਾਣਦੀ ਏ। ਆਏ ਉਰਾਂ ਨੂੰ ਹੋ ਕੇ ਗੱਲ ਸੁਣ ਲੈ, ਉਰਾਂ ਨੂੰ ਤੇਰੇ ਦਾ ਵੈਲੀ ਚੰਨ ਚੁਟਕੀ ਨਾਲ ਟਿਕਾਵੇ।
ਓਏ ਆ ਜਾ, ਛੇਤੀ ਆ ਜਾ, ਟਰਾਲੀ ਲਿਆਵਾਂਗੇ ਪਾ ਕੇ।
ਕਿੱਥੋਂ ਲਾਦਾ ਗਾਣੇ ਮਸਲਾ ਸਮਾ ਗਿਆ ਉਹਨੂੰ ਜੇ ਬਚੂ ਚ
ਹਾਂ ਦੇ ਆਇਆ ਫੋਨ। ਉਹ ਕੁਛ ਨਹੀਂ ਹੁੰਦਾ ਹੈਗਾ ਫੋਨ ਨੂੰ ਤੇਰੇ ਨੂੰ।
ਨਾ ਉਹ ਤੂੰ ਵੀਡੀਓ ਬਦਲਦੀ ਆ।
ਕਹਿੰਦੀ ਮੈਂ ਕੁੜੀਆਂ ਦੇ ਨਾਲ ਨਹਾਉਂਦੀ ਸੀ, ਫਲ ਇੱਕ ਨਹੀਂ ਸੌ ਸੌ ਲਾਉਂਦੀ ਸੀ। ਲੈ ਵੀ ਹੁਣ ਟਰਾਲੀ ਲਿਆਂਦਾ ਪਾ ਕੇ ਆਪਾਂ। ਇਹ ਕਿੱਥੇ ਅੜਦੇ ਨੇ ਝੋਟੇ ਕਹਿੰਦੇ, ਜੇ ਅੜ ਗਿਆ ਆਪਣੇ ਲਵੇ ਟਰੈਕਟਰ ਖੜਿਆ ਲਵੇ।
JOHANDEERE ਕੱਢ ਲਾਂਗੇ। ਨਹੀਂ
JOHANDEERE ਨਹੀਂ ਹੋਰ ਬਈ, ਹੋਰ ਤਾਂ ਹੈਗੇ ਆ। ਕਿਹੜਾ ਗੇਰ ਲਾ ਮੈਂ ਉੱਥੇ ਓਏ?
ਠੀਕ ਹੈ, ਦੂਜਾ ਦੂਜਾ ਦੂਜਾ
ਤੀਜਾ ਲਓ, ਦੂਜਾ ਲਓ।
ਦੂਜਾ ਦੂਜਾ ਲੋ
ਲੋ ਨਹੀਂ ਲਾਂਦੇ ਹੈਗੇ, ਹਾਈ ਜੀ ਲਿਆਵਾਂ ਕੱਢ ਕੇ ਦੇਖੀ ਤੂੰ ਹੁਣ। ਗੇਰ ਚ
ਲਾ ਦੇ ਜਿਹੜਾ ਲਾਣਾ ਟਾਪ ਹੁਣ ਤਾਂ
ਟਾਪ ਲੋ ਲਾਨਾ
ਲੈ ਗਿਆ ਲੈ ਗਿਆ ਲੈ ਗਿਆ ਪੱਟ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਆਇਆ ਤੇ ਬੈਠ,
ਗਿੱਲੇ ਆ ਪੂਰਾ।
ਸਿੱਧਾ ਦਾ ਬਣਾ ਲਾ, ਵੀਡੀਓ ਦਾ ਬਣਾ ਦੇ।
ਚੱਲ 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 ਓਏ ਚਾਚਾ ਵੀ ਆ ਗਿਆ। ਠੀਕ ਆ ਵਧੀਆ। ਅੱਜ ਤਾਂ ਸੁੱਕਾ ਹੈ ਨਹੀਂ ਅੱਜ।
ਹਜੇ ਤਾਂ ਸੁੱਕਾ, ਹਜੇ ਨਹੀਂ ਹੁੰਦਾ।
ਹਾਂ
ਹਜੇ ਤਾਂ ਇੰਨਾ ਨਹੀਂ ਪਿਆ।
ਤੇ ਜਾ ਰਿਹਾ ਉਹ ਕੜੂਗੀ ਛਿੰਦਰੀ ਮਿੰਦਰੀ ਜੀ।
ਹਾਂ, ਉਹਨੇ ਉੱਧਰਲੀ ਸਾਈਡ ਲੈ ਗਿਆ।
ਸਿੱਧੀ ਚਾੜੇ ਟਰਾਲੀ ਸਿੱਧੀ ਝਾੜ ਦਿੰਦੇ ਆ।
ਖੜ ਜਾ ਇੱਕ ਮਿੰਟ, ਲੰਘ ਜਾਂਦੇ ਨਾ। ਸਿੰਗਲ ਆ ਚ
ਹਾਂ ਸਿੰਗਲ ਆ,
ਇੱਧਰ ਫਿਰ ਖਾ ਲਾ ਹਨਾ।
ਬੰਦ ਕਰ ਲਾ ਬਸ ਹੁਣ ਤਾਂ।
ਚੱਲ ਬਈ ਦੇਖਿਆ ਖੜ ਖਲੋ ਛੱਡੀ
ਜਾ ਰਹੇ ਨੇ ਇਹ।
ਨਾ, ਉਹ ਅਗਲੀ ਨਾ ਕਰ ਦੂੰਗਾ।
ਉਧਰ ਖੱਬੇ ਦਾ। ਅੱਛਾ ਅੱਛਾ,
ਹਾਂ ਲੈ ਕੇ ਪੱਟ ਕੇ। ਲੋ ਵੀ ਮਿੱਤਰੋ, ਦੇਖੀ ਫਿਰ
ਕਿਹੜੇ ਪਹਿਲੇ ਚ ਰੱਖਾਂ?
ਜਾਣ ਦੇ।
ਜਾਣ ਤੇ ਜਾਣ। ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ। ਖੜ ਜਾ ਖੜ ਜਾ ਖੜ।
ਚੱਲ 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 ਚੱਲ, ਪਿੱਛੇ ਚੱਲ, ਹੋ ਗਿਆ, ਸਿੱਧਾ ਹੋ ਗਿਆ। ਕਦੇ ਇੱਧਰ ਕਦੇ ਉੱਧਰ ਕਦੇ ਉੱਧਰ, ਲਾਂਗੀ ਟਰਾਲੀ ਫੇਰ। ਜਾਣਦੇ ਹੁਣ ਤਾਂ ਹੀ ਜਾਣਦੇ ਸਿਰ ਤੋਂ ਸਿਰ ਤੱਕ।
ਚੜ੍ਹਦੀ ਆ।
ਇੱਧਰ ਨੂੰ ਜਾਣਦੇ ਚਾਚੇ, ਜਾਣਦੇ ਜਾਣਦੇ, ਵਿੱਚ ਦੀ ਪਾ ਲਾ ਗਿੱਲੇ ਦੀ, ਗਿੱਲੇ ਦੇ ਵਿੱਚ ਦੀ ਪਾ ਦੇ ਯਾਰ। ਇਹ ਗਿੱਲੇ ਵਿੱਚ ਦੀ ਉਹ ਝੋਟਾ ਮੁੱਕਦਾ। ਓ ਇੱਧਰ ਨੂੰ ਜਾਣਦੇ ਇੱਕ ਸਾਈਡ ਦੀ ਨੂੰ। ਹੋਰ ਨਾਲੇ ਕੁੜੀ ਸੌ ਸੌ ਪਾਉਂਦੀ ਕਿਉਂ ਆਂਦੀ ਆ ਲਾਟ? ਇਹ ਨਹੀਂ ਦਬਦਾ ਹੈਗਾ। ਚੱਲ ਜੀ, ਹੋ ਗਿਆ ਖਾਲੀ ਕੰਮ, ਚੱਲੀ ਜਾਣ ਪਿੰਡ ਨੂੰ।
ਉਹ ਚੱਲ ਰਿਹਾ।
ਤੇਰਾ ਚੱਲ ਰਿਹਾ, ਗਲੀਆਂ ਸੁੰਨੀਆਂ ਪਈਆਂ ਨੇ ਪੂਰੀਆਂ। ਉਹ ਖੜਾ ਸਰਪੰਚ ਤਾਂ ਉਹਦੇ ਕਰਕੇ, ਡੋਗਰ ਵਾਲੀ ਜ਼ਮੀਨ ਕਰਕੇ ਰੋਕ ਲਿਆ ਅਸੀਂ ਤਾਂ, ਨਹੀਂ ਅਸੀਂ ਰੋਕਦੇ ਦੱਸੇ। ਹੈਂ
ਉਹ ਇੱਧਰ ਇਹ ਚ ਕਾਦਰਾ ਜਾਨੂੰ ਟਰਾਲੀ ਅੜੂਗੀ ਉਹ ਟਾਲੀ ਚ।
ਹਾਂ ਹਾਂ। ਹਰਮਨ, ਕੋਈ ਗੱਲਬਾਤ ਸੁਣਾ ਅੱਜ।
ਹਾਂ ਮੀਂਹ ਦੇਖ,
ਮੀਂਹ ਤਾਂ ਦੇਖ ਰਹੇ ਆ,
ਕਿਸ਼ਤੀਆਂ ਲਿਆ ਕੇ ਬਹਿ ਗਿਆ।
ਸਰਪੰਚ ਨੂੰ ਪਤਾ ਨਹੀਂ ਕੀ ਵਿਪਤਾ ਛਿੜ ਰਹੀ ਹੈ, ਬਾਹਰ ਖੜਿਆ।
ਤਮਾਸ਼ਾ ਕਿਤੇ ਯਾਰ ਹੋ ਗਿਆ।
ਜਾਣਦੇ ਆਂਦੇ ਅੱਛੇ ਹੁਣ ਜਾਂਦੇ। ਸਰਪੰਚ ਸਾਹਿਬ, ਹਾਏ ਹਾਏ,
ਸ਼ਰਾਬ ਬਣ ਗਈ, ਸ਼ਰਾਬ ਬਣ ਗਈ।
ਆਪਣੀ ਖਾਲੀ ਹੋ ਗਈ ਜਿਹੜੀ ਲੈ ਕੇ ਆਏ ਤੇ ਭਰ ਕੇ ਆਪਾਂ। ਉਹ ਦੇਖੋ ਜਮੀ ਖੱਡੇ 'ਚ ਇਹ ਹੋ ਗਈ ਟੇਢੀ ਓਏ।
ਤਾਰ ਫਸ ਜਾਂਦੀ ਉਹ।
ਤਾਰ ਫਸੂਗੀ ਤਾਰ। ਅੱਗੇ ਆਂਦੇ ਅੱਛੇ, ਅੱਗੇ ਆਣ ਦੇ ਅੱਗੇ ਆਣ ਦੇ। ਰਾਈ ਦਾ ਆਪਾਂ ਧੋ ਰਹੇ ਟਰੈਕਟਰ ਦੇ ਟਾਇਰ, ਧੋ ਲਈਏ ਮਾੜਾ ਜਿਹਾ ਗਾਰਿਆਂ 'ਚ। ਧੋਤਾ ਧੋਇਆ ਗਿਆ ਪ੍ਰੋਡਿਊਸਰ ਜੀ, ਧੋ ਲਿਆਂਦੇ ਟਾਇਰ ਆਪਾਂ ਨੇ।
ਹਾਂਜੀ ਹਾਂਜੀ।
ਦੇਖੋ ਗਾਇਸ, ਹਜੇ ਰੇਤਾ ਜਿਹਾ ਤਾਂ ਰਹਿ ਗਿਆ, ਪਰ ਹੁਣ ਇੱਕ ਵਾਰ ਤਾਂ ਹੋਊਗਾ ਇੰਨਾ ਕੁ, ਮੀਂਹ ਪੈ ਰਿਹਾ ਤਾਂ ਕਰਕੇ। ਤੂੰ ਬਾਕੀ ਟਾਇਰ ਧੋਤੇ ਆਪਾਂ ਨੇ। ਚੱਲੇ ਮਿੱਤਰੋ ਖੇਤ ਨੂੰ ਹੁਣ ਦੁਬਾਰੋਂ ਚੱਲ ਰਹੇ ਆ। ਲਿਆਨੇ ਇੱਕ ਟਰਾਲੀ ਹੋਰ ਪਾ ਕੇ, ਪਹਿਲਾਂ ਦੋ ਟਰਾਲੀਆਂ ਤਾਂ ਆਪਣੀਆਂ ਆ ਗਈਆਂ। ਬਾਕੀ ਮੀਂਹ ਬਹੁਤ ਆ। ਉਹ ਆ ਗਿਆ।
ਮਹਿੰਦਰਾ ਨਾ ਇਹ ਕੰਮ ਨਿਬੜ ਜਾਂਦਾ, ਫਿਰ ਖੋਲੂਗਾ ਉਹਨੂੰ ਸਾਰੇ ਨੂੰ, ਟਾਇਰ ਟੂਰ ਚਾਰੇ ਪੱਟ ਕੇ ਜੇ ਛਾਤਰੀ ਛਾਤਰੀ
ਹੂੰ। ਉੱਥੋਂ ਹੀ ਸੈਟਿੰਗ ਕਰਨੇ ਵਾਲੀ ਪੈਂਦੀ ਉਹਦੀ ਨਟਾਂ ਵਾਸਤੇ।
ਪਹਿਲਾਂ ਲੀਲੇ ਤੋਂ ਪਟਾਇਆ, ਹੁਣ ਆਪ ਪੱਟੂ।
ਛੁਤਰੀ ਨਾ ਰੰਗ ਕਰਾਂਗੇ ਉਹਨਾਂ ਨੂੰ, ਤਿਆਰ ਕਰੂੰਗਾ ਮੈਂ ਤਾਂ।
ਸਾਡੇ ਵਾਲੇ ਨੂੰ ਰੰਗ ਕਰਾਂਗੇ ਨਾਲ, ਇਕੱਠੇ ਕਰਾਂਗੇ ਦੋਏ।
ਉਹ ਆ
ਇਕੱਠੇ ਕਰ ਦਿਓ ਓਏ।
ਹਾਂ,
ਹੁਣ ਉਹ ਮੁੰਡਾ ਨਾ ਹੁਣ
ਹਰੇ ਰੰਗ ਦੇ ਕਰਦੇ ਆ ਬਾਬੇ ਦੋਵੇਂ ਟਰੈਕਟਰ,
ਕਿਉਂ ਧੱਕਾ ਕਰਦਾ?
ਅਰੇ ਦਾ ਭੜੇ
ਤੇ ਲਾਲ ਜਿਹੇ ਸੋਹਣੇ ਲੱਗਦੇ।
ਲਾਲ ਦੇ ਨਹੀਂ ਜਾਂ ਫਿਰ ਕਾਲੇ ਕਰਦੇ ਦੋਵੇਂ।
ਮੈਸੀ ਕਾਲਾ।
ਹਾਂ,
ਇੱਕ ਛਾਤਰੀ ਲਾਉਣੀ ਆ, ਛਾਤਰੀ ਦੂਜੀ ਲਾਉਣੀ ਆਪਾਂ ਨੇ, ਜਿਹੜੀ ਫੌਜੀ ਕੱਪੜੇ ਲਾਉਣੀ ਇਹੀ ਜਿਹੀ ਫਾਈਬਰ ਇਹਦੀ ਨਾਲ ਦੀ ਉਹ ਉੱਚੀ, ਪਰ ਉਹਦੇ ਨਾਲ ਐ ਆਪਦੀ ਛਤਰੀ ਲਾਉਣੀ ਆ ਹੋਰ ਨਵੇਂ ਮਾਡਲ ਦੀ।
ਹਾਂ। ਪਰ ਲਾਣੀ ਫਾਇਬਰ ਹੋਊ।
ਉਹਦਾ ਆਹ ਨਾ ਆ ਬਣਾ ਕੇ
ਉਹਦੇ ਨਾਲ ਜਿਹੜੀ ਆ ਛਤਰੀ ਲਾਈ ਆ ਆਪਾਂ ਨੇ ਚੌਰਸ ਬਣਾਣੀ ਆ ਉਰੇ ਤੋਂ ਐ ਇਹ ਐ।
ਪਏ ਬਣ ਲੈ ਵੀ ਮੁੰਡਿਓ, ਟਰਾਲੀਆਂ ਆ ਗਈਆਂ ਉਹਦੇ ਤਿੰਨ, ਤੇ ਮੈਂ ਤਾਂ ਚਾਰ ਦੱਬ ਰਿਹਾ ਇੱਥੇ, ਬਾਕੀ ਉਹਦੀ ਮਸ਼ੀਨ ਚੱਲ ਰਹੀ ਆ। ਚੋਕ ਹੋ ਗਈ ਸੀ ਦੋ ਵਾਰ, ਤਾਂ ਕਰਕੇ ਮੈਂ ਮੈਂ ਇੱਧਰ ਆ ਗਿਆ ਚਾਰ ਦੱਬਣਾ, ਇੱਥੇ ਕੋਈ ਹੈ ਨਹੀਂ ਸੀ ਤੇ ਮੈਂ ਹੁਣ ਕੱਲਾ ਚਾਰ ਦੱਬ ਰਿਹਾ ਇੱਥੇ। ਇੱਥੇ ਦੇਖੋ ਕਿੰਨੇ ਟਾਈਮ ਟਰਾਲੀਆਂ ਪਾਈਆਂ ਹੋਈਆਂ ਨੇ। ਇਹ ਮੁੰਡੇ ਛੇਵੇਂ ਗੇੜੇ 'ਚ ਹੁਣ ਆਪਾਂ ਆ ਗਏ ਪਿੰਡ। ਮੀਂਹ ਪੈ ਗਿਆ ਸੀ ਤਾਂ ਕਰਕੇ ਹੁਣ ਰੋਕ ਲਿਆ ਸੀ ਕੰਮ ਥੋੜਾ ਜਿਹਾ, ਹੁਣ ਚੱਲ ਰਿਹਾ ਦੁਬਾਰੋਂ ਫੇਰ। ਮੀਂਹ ਵੀ ਸ਼ਾਂਤ ਆ ਪੂਰਾ, ਮੌਸਮ ਤਾਂ ਘੈਂਟ ਹੋ ਗਿਆ ਅੱਜ ਸਾਰਾ, ਪਰ ਗਰਮੀ ਫੇਰ ਹੋ ਗਈ ਅੱਜ। ਕਿਉਂ ਚਾਚੇ? ਹੁਣ ਉਹ ਵੀ ਕਹਿੰਦੇ ਗਾਈਜ਼ ਟਰਾਲੀ ਪਾ ਰਹੇ ਆ ਮੁੰਡੇ, ਪਾਓ ਟਰਾਲੀ ਚੱਲੀਏ ਫਿਰ ਘਰ ਨੂੰ। ਉੱਥੇ ਆ ਟਰਾਲੀ ਲੈ ਕੇ ਕਹਿੰਦੇ ਆ ਜਿਹੜਾ ਦੂਜਾ ਕਿੱਲਾ ਦੇ ਪਹਿਲਾਂ ਉਹ ਚ ਪਾ ਰਹੇ ਤੇ ਉਹ ਹੁਣ ਸਵੇਰੇ ਪਾਣਗੇ।
ਉਹ ਜਾੜਦਾ
ਚਾਰ ਦਾ ਵੀ ਸਿੱਧਾ ਟਰੈਕਟਰ ਤੇ ਆ।
ਅੱਗੇ ਨਾ ਪਿੱਛੇ।
ਤੇ ਮਰਾਏਗਾ ਤੂੰ ਮੈਨੂੰ।
ਕੀ ਮਨਾਏਗਾ ਤੈਨੂੰ ਹੈ? ਚੁੱਪ ਕਰਕੇ ਆਰਾਮ ਨਾਲ ਬੈਠਾ ਰਹਿ ਨਾਲ। ਪ੍ਰੋਡਿਊਸਰ,
ਹਾਂ ਵੀਰ। ਭੈਣ ਤੂੰ ਆ ਨੌ ਨਾ ਲਿਆ ਕਰ।
ਤੜਕੇ ਤੜਕੇ ਦਾ ਡੋਲ
ਉਹ ਪ੍ਰੋਡਿਊਸਰ ਨਾਮ ਯਾਰ ਤੈਨੂੰ ਵਧੀਆ ਲੱਗਿਆ ਹੈਗਾ?
ਓ ਯਾਰ ਸਰਪੰਚ ਸਾਹਿਬ ਯਾਰ,
ਠੀਕ ਹੈ ਨਾਮ।
ਕੋਈ ਨਾਟਕ ਆ ਰਿਹਾ, ਕੋਈ ਕੁਛ ਕੋਈ ਕੁਛ।
ਹਾਂ ਠੀਕ ਆ।
ਤੜਕੇ ਦਾ ਕਹਿੰਦਾ ਇਧਰੋਂ ਆ ਗਿਆ ਹੁਣ। ਮੈਂ ਤਾਂ ਵਧੀਆ ਹੀ ਕਰਿਆ ਰੱਬ ਨੇ।
ਸਿਆਣਾ ਬੰਦਾ ਹੌਸਲਾ ਛੱਡ ਜਾਂਦਾ ਹੁੰਦਾ।
ਆਏ ਹਾਏ ਬਰਜਲਾਲ।
ਆਓ ਕੱਲ ਵੀ ਥੱਲੇ ਭਰ ਕੇ ਲੈ ਗਏ ਆ।